ਇਹ ਲੋਕਾਂ ਤੇ ਪ੍ਰੈਸ਼ਰ ਬਣਾ ਰਹੇ ਹੋ ਤੁਸੀਂ ਵੀ ਇੱਥੋਂ ਨਿਕਲਣ ਨਾ। ਮੈਨੂੰ ਤਾਂ
ਇਹ ਜਿੰਨਾ ਪ੍ਰੈਸ਼ਰ ਬਣਾਉਂਗੇ ਉਹਨਾਂ
ਫਿਰ ਪ੍ਰੈਸ਼ਰ ਹੀ ਹੈ ਜਦੋਂ ਆਮ ਲੋਕਾਂ ਤੇ ਦਬਸ਼
ਇਹ ਭੁਲੇਖੇ 'ਚ ਨਾ ਰਹਿ ਜਾਓ ਐਸਐਸਪੀ ਸਾਹਿਬ, ਭੁਲੇਖੇ 'ਚ ਨਾ ਰਹਿ ਜਾਓ। ਸਪਰਿੰਗ ਨੂੰ ਜਿੰਨਾ ਨੱਪੋਗੇ ਨਾ ਉਹਨਾਂ ਵੱਧ ਭੜਕੂਗਾ।
ਆਮ ਲੋਕਾਂ ਤੇ ਤੁਸੀਂ ਪ੍ਰੈਸ਼ਰ ਬਣਾ ਰਹੇ ਹੋ।
ਤੁਸੀਂ ਤਾਂ ਪਿੰਡ 'ਚ ਆ ਕੇ ਘੇਰਦੇ ਹੋ ਆਪਦਾ।
ਕਿਵੇਂ ਕਿਵੇਂ ਦੱਸੋ ਇੱਕ ਮਿੰਟ।
ਉਹ ਪਿੰਡ 'ਚ ਆ ਕੇ ਦਬਾਅ ਪਾਉਂਦੇ ਹੋ ਤੁਸੀਂ ਤਾਂ।
ਹਾਂ ਦੱਸ ਕਾਕੇ, ਇੱਕ ਮਿੰਟ ਪੁੱਛ ਤੇ ਕੀ ਕਹਿੰਦੇ ਦੱਸੀ।
ਅਨਾਉਂਸਮੈਂਟਾਂ ਹੋਈ ਜਾਂਦੀਆਂ।
ਹਾਂ ਨਹੀਂ, ਅਨਾਉਂਸਮੈਂਟ ਤਾਂ ਜਿਹਦੀ ਪਹਿਲਾਂ ਗੱਲ ਕੀਤੀ ਉਹ ਦੱਸੀ ਕੀ ਕਹਿੰਦਾ ਸੀਗਾ?
ਤੁਸੀਂ ਆਹ ਕਹਿਣਾ
ਹੁਣ ਕਿਉਂ ਲੁਕਦਾ? ਹੁਣ ਇੱਥੇ ਆ ਕੇ ਗੱਲ ਕਰ।
ਲੁਕਣ ਵਾਲੀ ਤਾਂ ਕੋਈ ਗੱਲ ਨਹੀਂ ਜੀ।
ਹਾਂ ਫਿਰ ਗੱਲ ਕਰੇ ਨਾ, ਹੁਣ ਸਿੱਧੀ ਗੱਲ ਕਰੇ ਨਾ, ਕੀ ਕਹਿੰਦਾ?
ਸਿੱਧੀ ਗੱਲ ਹੀ ਕਰ ਰਹੇ ਹਾਂ, ਲੁਕਣ ਵਾਲੀ ਕੀ ਗੱਲ ਹੈ?
ਜਿੰਦਾਬਾਦ ਜਿੰਦਾਬਾਦ ਜਿੰਦਾਬਾਦ, ਪ੍ਰਸ਼ਾਸਨ ਮਰਦਾਬਾਦ ਮਰਦਾਬਾਦ, ਪੁਲਿਸ ਪ੍ਰਸ਼ਾਸਨ ਮਰਦਾਬਾਦ
ਮੁਰਦਾਬਾਦ ਮੁਰਦਾਬਾਦ।
ਇੱਥੋਂ ਦਾ ਧੱਕੇਸ਼ਾਹੀ ਨਹੀਂ ਚੱਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚੱਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਇੱਥੋਂ ਦਾ
ਸੋ ਤੁਸੀਂ ਲਗਾਤਾਰ ਦੇਖ ਰਹੇ ਹੋ। ਸੋ ਇਹ ਜਿਉਂਦ ਪਿੰਡ ਦੀਆਂ ਤਸਵੀਰਾਂ ਆਈਆਂ, ਤੁਸੀਂ ਲਗਾਤਾਰ ਦੇਖ ਰਹੇ ਹੋ। ਸੋ ਜਿਵੇਂ ਅਸੀਂ ਕੁਝ ਟਾਈਮ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਵੀ ਜਿਹੜੀ ਜੇਠੂ ਕੇ ਪੈਟਰੋਲ ਪੰਪ ਕੋਲੇ ਬੈਰੀਕੇਟਿੰਗ ਕੀਤੀ ਗਈ ਆ, ਪੁਲਿਸ ਨੂੰ ਖਦਸ਼ਾ ਹੈਗਾ ਵੀ ਇੱਥੇ ਵੱਡੇ ਲੀਡਰ ਜਾਂ ਇੱਥੋਂ ਇੱਕ ਵੱਡਾ ਕਾਫਲਾ ਜਿਹੜਾ ਹੈਗਾ ਉਹ ਰਵਾਨਾ ਹੋ ਸਕਦਾ ਹੈਗਾ। ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਅਸੀਂ ਬਿਲਕੁਲ। ਸੋ ਇਧਰਲੇ ਪਾਸਿਓਂ ਜਿਹੜਾ ਪੁਲਿਸ ਫੋਰਸ ਆਈ ਸੀ ਬਠਿੰਡਾ ਜ਼ਿਲ੍ਹੇ ਦੀ, ਤਾਂ ਇਹਨਾਂ ਨੇ ਜਿਹੜੀਆਂ ਹੈਗੀਆਂ ਟਰੈਕਟਰ ਟਰਾਲੀਆਂ ਉਹ ਟੇਢੀਆਂ ਕਰਕੇ ਲਾ ਦਿੱਤੀਆਂ। ਇੱਕ ਪਾਸੇ ਨਹੀਂ, ਇਹ ਪਰਲੇ ਪਾਸੇ ਵੀ ਲਾਈਨਾਂ ਸੀਗੀਆਂ। ਸੋ ਤੁਸੀਂ ਦੇਖ ਸਕਦੇ ਹੋ।